ਹਾਂਜੀ ਵੀਰੇ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਹਾਂ ਬਾਈ ਸਾਰੇ ਵਧੀਆ ਹੋਵੋਗੇ। ਅੱਜ ਬਾਈ ਆਪਾਂ ਗੁਰਦੁਆਰਾ ਸਾਹਿਬ ਬਾਬਾ ਜੀ ਦਾ ਓਟ ਆਸਰਾ ਲੈ ਕੇ ਖੇਤਾਂ ਦੀ ਵਾਹੀ ਕਰਨ ਚੱਲੇ ਆਂ ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ। ਆਪਾਂ ਹੋਲੈਂਡ ਨਾਲ ਵੀ ਅੱਜ ਵਾਹੀ ਕਰਨੀ ਆ ਤੇ ਸਵਰਾਜ ਨਾਲ ਵੀ ਬਾਈ, ਹਲਾਂ ਨਾਲ। ਇਹ ਆਪਣਾ ਇੱਧਰ ਗੁਰਦੁਆਰਾ ਸਾਹਿਬ ਆ ਬਾਈ, ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ। ਹੁਣ ਪਹਿਲਾਂ ਬਾਈ ਆਪਾਂ ਟਰੈਕਟਰ ਜਿਹਾ ਕਢਾ ਕੇ ਆਉਣਾ, ਮਹਿੰਦਰਾ ਪੰਜ ਸੌ ਪਝੱਤਰ ਧੁੱਸ ਗਿਆ ਆਪਣੇ ਅੰਕਲ ਦਾ। ਦਿਖਾਉਂਦੇ ਆ ਫਿਰ ਤੁਹਾਨੂੰ ਛੱਤੀ ਤੀਹ ਦਾ ਜੋਰ। ਕਰੋ ਚੈੱਕ ਬਾਈ ਛੱਤੀ ਤੀਹ ਦਾ ਜੋਰ ਤੇ ਮਹਿੰਦਰੇ ਪੰਜ ਸੌ ਪਝੱਤਰ ਦਾ। ਇਹ ਆਪਣੀ ਪਹਿਲੀ ਟਰਾਈ 'ਚ ਦੇਖੋ ਨਿਕਲਦਾ ਕਿ ਨਹੀਂ। ਨਹੀਂ, ਪਹਿਲੀ ਟਰਾਈ 'ਚ ਬਣੀ ਨਹੀਂ ਬਾਈ ਗੱਲ, ਹੁਣ ਦੂਜੀ ਟਰਾਈ 'ਚ ਦੇਖੋ ਬਾਈ ਕੀ ਬਣਦਾ। ਨਾਲੇ ਇੱਧਰ ਦੇਖ ਲਓ ਬਾਈ, ਵਾਹਣ ਵਾਹਿਆ ਹੋਇਆ ਵਾ, ਜਾਣੀ ਕਿ ਉੱਧਰ ਮਹਿੰਦਰਾ ਤਾਂ ਪਹੀ ਤੇ ਆ, ਉੱਧਰ ਨੂੰ ਫਿਰ ਟੋਜਨ ਪੈਣਾ ਨਹੀਂ ਸੀ, ਖਾਲ 'ਚ ਡੇਪੀ ਟਰਾਲੀ। ਦੇਖੋ ਪੂਰੀ ਹੱਦ ਤੱਕ ਜ਼ੋਰ ਮਾਰਦਾ, ਲੈ ਗਿਆ ਬਾਈ ਪੱਟ ਕੇ। ਐਵੇਂ ਨਹੀਂ ਬਾਈ ਹੋਲੈਂਡ ਨੂੰ ਟਰਾਲੀ ਕਿੰਗ ਕਹਿੰਦੇ। ਦੇਖ ਲਓ ਬਹੁਤ ਜ਼ੋਰ ਮਾਰਦਾ ਯਾਰ, ਲੈ ਗਿਆ ਕਿ ਨਹੀਂ ਖਿੱਚ ਕੇ। ਆ ਤੁਹਾਨੂੰ ਦਿਖਾਉਂਦੇ ਆ ਕਿੰਨਾ ਧੁਸਿਆ ਸੀ। ਆਹ ਦੇਖ ਲਓ ਟੋਏ ਪਾਏ ਪਏ ਆ ਪੂਰੇ, ਦੇਖ ਲਓ, ਕਰੋ ਚੈੱਕ ਬਾਈ। ਇੱਥੇ ਆਪਣੇ ਟਰਾਲੀ ਬਾਈ ਆ ਖਾਲ ਦੇ ਵਿੱਚ ਉਰੇ ਫਸ ਗਈ ਸੀ, ਆਹ ਦੇਖ ਲਓ, ਦੇਖ ਲਓ ਤਾਂ ਵੀ ਝੋਟਾ ਕੱਢ ਕੇ ਲੈ ਗਿਆ। ਬਹੁਤ ਜ਼ੋਰ ਮਾਰਦਾ ਬਾਈ। ਹੁਣ ਬਾਈ ਆਪਾਂ ਸਵਰਾਜ ਲਿਆ, ਇਹਦੇ ਮਗਰ ਹਲ ਪਾਏ ਸੀ। ਪਹਿਲਾਂ ਤੁਹਾਨੂੰ ਸਵਰਾਜ ਚੈੱਕ ਕਰਾਉਂਦੇ ਆ ਤੇਰਾਂ ਹਲਾਂ ਤੇ, ਫਿਰ ਉਦੋਂ ਬਾਅਦ ਛੱਤੀ ਤੀਹ ਦਾ ਜ਼ੋਰ ਦਿਖਾਵਾਂਗੇ ਤੇਰਾਂ ਹਲਾਂ ਤੇ। ਕਰੋ ਚੈੱਕ ਬਾਈ ਤੋਰਾ ਕਿਵੇਂ ਆ ਸਵਰਾਜ ਦਾ। ਦੂਜੇ ਮੀਡੀਅਮ ਗੇਅਰ ਦੇ ਵਿੱਚ ਚੱਲਦਾ ਬਾਈ, ਉੱਨੀ ਸੌ ਦੋ ਹਜ਼ਾਰ ਚੱਕਰ ਤੇ ਚੱਲਦਾ ਬਾਈ। ਦੇਖੋ ਕਰੋ ਚੈੱਕ ਕਿਵੇਂ ਆ ਪਰਫਾਰਮੈਂਸ ਬਾਈ, ਕਮੈਂਟਾਂ ਦੇ ਵਿੱਚ ਦੱਸਿਓ ਸਾਰੇ ਭਰਾ। ਹਜੇ ਦੇਖ ਲਓ ਇਹਦੇ ਆਪਣੇ ਵੇਟ ਵੀ ਨਹੀਂ ਲੱਗੇ, ਜਦੋਂ ਵੇਟ ਲੱਗ ਗਏ ਤੋਰਾ ਇਹਦਾ ਹੋਰ ਵੀ ਹਜੇ ਵੱਧ ਜਾਣਾ ਵਾ। ਬਹੁਤ ਵਧੀਆ ਤੋਰਾ ਯਾਰ, ਕਰੋ ਚੈੱਕ। ਹਲਾਂ ਦੀ ਵੀ ਦੇਖ ਲਓ ਮੰਜੀ ਲਾਈ ਪਈ ਆ ਬਾਈ ਪੂਰੀ, ਪਰ ਪਰਵਾਹ ਨਹੀਂ ਮੰਨਦਾ ਝੋਟਾ। ਕਰੋ ਚੈੱਕ ਬਾਈ। ਦੇਖ ਲਓ ਆਉਂਦਾ ਨਾ ਨੱਚਦਾ ਬਾਈ, ਤੋਰਾ ਬਹੁਤ ਵਧੀਆ ਬਾਈ, ਫੋਰ ਵੀਲ ਕਰਕੇ ਨਾ ਤੋਰਾ ਬਹੁਤ ਵਧੀਆ ਵਾ ਸਵਰਾਜ ਦਾ। ਬਾਕੀ ਤੁਸੀਂ ਵੀ ਦੱਸਿਓ ਬਾਈ ਤੁਹਾਨੂੰ ਕਿਵੇਂ ਲੱਗਿਆ ਤੋਰਾ ਸਵਰਾਜ ਦਾ। ਸਾਨੂੰ ਤਾਂ ਬਾਈ ਪੂਰਾ ਵਧੀਆ ਲੱਗਦਾ ਵਾ। ਬਾਕੀ ਵੇਟ ਵੂਟ ਲਵਾ ਕੇ ਫੇਰ ਤੁਹਾਨੂੰ ਦਿਖਾਵਾਂਗੇ, ਹੁਣ ਟਾਈਮ ਨਹੀਂ ਲੱਗਦਾ ਬਾਈ ਵੇਟ ਲਵਾਉਣ ਦਾ। ਕੰਮ ਤੁਹਾਨੂੰ ਪਤਾ ਝੋਨੇ ਦਾ ਸੀਜ਼ਨ ਹੁਣ ਪੂਰਾ ਜ਼ੋਰਾਂ 'ਤੇ ਚੱਲਦਾ ਵਾ। ਫਿਰ ਤੁਹਾਨੂੰ ਵੇਟ ਲਗਵਾ ਲਵਾ ਕੇ ਵੀ ਹੈ ਨਾ ਦਿਖਾਵਾਂਗੇ ਵੀ ਕੀ ਫਰਕ ਪੈਂਦਾ ਵਾ, ਵੀ ਤੋਰੇ ਦਾ ਕਿੰਨਾ ਕੁ ਫਰਕ ਪਿਆ। ਹਲ ਵੀ ਦੇਖ ਲਓ ਮੰਜੀ ਲਾਈ ਪਈ ਆ ਬਾਈ, ਕਰੋ ਚੈੱਕ ਬਾਈ। ਇਦੋਂ ਬਾਅਦ ਬਾਈ ਛੱਤੀ ਤੀਹ ਦਾ ਵੀ ਤੁਹਾਨੂੰ ਦਿਖਾਵਾਂਗੇ ਜ਼ੋਰ। ਆਹ ਖੇਤ ਇਹਦੇ ਨਾਲ ਵਾਹ ਕੇ, ਉਹਦੇ ਨਾਲ ਉੱਧਰ ਪਰੇ ਆਪਣੇ ਦੋ ਤਿੰਨ ਕਿੱਲੇ ਪਰੇ ਵਾਹ ਕੇ ਫਿਰ ਉਹਦੇ ਨਾਲ ਦਿਖਾਵਾਂਗੇ। ਦੇਖ ਲਓ ਫਾਂਟ ਕਿੱਡੀ ਲੈ ਜਾਂਦੇ ਆ ਤੇਰਾਂ ਹਲਾਂ ਦਾ, ਨਬੇੜਾ ਬਹੁਤ ਜ਼ਿਆਦੇ ਆ।
ਆਉਂਦਾ ਦੇਖ ਲਓ ਬੁੱਕ ਦਾ ਬਾਈ ਪਚਵੰਜਾ। ਹੈਗੀ ਆ ਪਰਵਾਹ ਦੇਖ ਲਓ ਬਾਈ, ਕੋਈ ਜਮਾਂ ਪਰਵਾਹ ਨਹੀਂ ਯਾਰ ਟਰੈਕਟਰ ਨੂੰ। ਆਹ ਦੇਖ ਲਓ, ਮੋੜ ਮੋੜ ਤੋਂ ਉੱਦਾਂ ਹੀ ਮੁੜ ਜਾਂਦਾ, ਕੋਈ ਬ੍ਰੇਕ ਬਰੂਕ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਲਓ ਵੀਰੇ, ਹੁਣ ਆਪਾਂ ਛੱਤੀ ਤੀਹ ਵੀ ਲਿਆਂਦਾ ਤੇ ਇਹਦੇ ਮਗਰ ਵੀ ਹਲ ਪਾ ਲਏ। ਹੁਣ ਇਹਦਾ ਵੀ ਜ਼ੋਰ ਤੁਹਾਨੂੰ ਦਿਖਾਉਣੇ ਆ ਫਿਰ ਤੇਰਾਂ ਹਲਾਂ ਤੇ। ਦੱਸਿਓ ਫਿਰ ਕਮੈਂਟਾਂ 'ਚ ਵੀ ਕਿਵੇਂ ਆ ਤੋਰਾ, ਕਿਹਦਾ ਵੱਧ ਵਧੀਆ ਵਾ। ਕਰੋ ਚੈੱਕ ਬਾਈ ਛੱਤੀ ਤੀਹ ਦਾ ਤੋਰਾ, ਦੇਖੋ ਕੀ ਕਹਿੰਦਾ ਛੱਤੀ ਤੀਹ। ਦੱਸਿਓ ਬਾਈ ਕਮੈਂਟਾਂ 'ਚ ਵੀ ਤੁਹਾਨੂੰ ਸਵਰਾਜ ਦਾ ਤੋਰਾ ਜ਼ਿਆਦਾ ਲੱਗਦਾ ਕਿ ਛੱਤੀ ਤੀਹ ਦਾ। ਇਹ ਆਪਣਾ ਟੂ ਵੀਲ ਆ ਬਾਈ, ਤਾਂ ਵੀ ਤੋਰਾ ਯਾਨੀ ਕਿ ਬਹੁਤ ਵਧੀਆ ਵਾ, ਪਰਫੋਰਮੈਂਸ ਬਹੁਤ ਵਧੀਆ ਤਾਂ ਵੀ ਛੱਤੀ ਤੀਹ ਦੀ। ਚਲੋ ਸਵਰਾਜ ਆਏ ਆ ਵੀ ਫੋਰ ਵੀਲ ਕਰਕੇ ਤਾਂ ਤੋਰੇ ਦਾ ਤਾਂ ਫਰਕ ਹੋਣਾ ਹੀ ਆ। ਕਰੋ ਚੈੱਕ, ਆਉਂਦਾ ਨਾ ਨੱਚਦਾ ਛੱਤੀ ਤੀਹ ਵੀ। ਇਹ ਵੀ ਆਪਣਾ ਬਾਈ ਦੂਜੇ ਮੀਡੀਅਮ 'ਚ ਹੀ ਚੱਲਦਾ ਵਾ ਦੋ ਕੁ ਹਜ਼ਾਰ ਚੱਕਰ 'ਤੇ। ਉਹ ਵੀ ਆਪਾਂ ਦੂਜੇ ਮੀਡੀਅਮ 'ਚ ਹੀ ਦੇਖਿਆ ਸੀਗਾ ਦੋ ਕੁ ਹਜ਼ਾਰ ਚੱਕਰ 'ਤੇ। ਕਰੋ ਚੈੱਕ ਬਾਈ, ਦੱਸਿਓ ਫਿਰ ਜ਼ਰੂਰ ਬਾਈ ਕਮੈਂਟਾਂ 'ਚ ਵੀ ਕਿਵੇਂ ਲੱਗੀ ਤੁਹਾਨੂੰ ਪਰਫੋਰਮੈਂਸ ਛੱਤੀ ਤੀਹ ਦੀ ਤੇ ਸਵਰਾਜ ਦੀ, ਵੀ ਤੁਹਾਡਾ ਕਿਹੜਾ ਬਾਈ ਟਰੈਕਟਰ ਫੇਵਰੇਟ ਆ ਜ਼ਿਆਦਾ, ਜ਼ਰੂਰ ਦੱਸਿਓ ਕਮੈਂਟਾਂ 'ਚ।
ਦੇਖ ਲਓ ਵੀਰੇ, ਮੀਂਹ ਪਿਆ ਹੋਇਆ, ਵਾਹਣ ਗਿੱਲੇ ਆ ਜਾਣਗੇ। ਦੇਖ ਲਓ, ਪਹਿਲਾਂ ਆਪਣਾ ਮੂੰਗੀ ਵਾਲੇ ਆਪਣੇ ਤਵੀਆਂ ਨਾਲ ਵਾਹੇ ਹੋਏ ਆ, ਚੈੱਕ ਕਰ ਲਓ ਬਾਈ। ਦੂਜੇ ਮੀਡੀਅਮ ਚੱਲਦਾ ਵਾ, ਦੇਖ ਲਓ, ਪਰਵਾਹ ਨਹੀਂ ਝੋਟਾ ਮੰਨਦਾ ਬਾਈ। ਦੇਖ ਲਓ, ਗਿੱਲੇ ਆ ਬਾਈ ਪੂਰੇ ਖੇਤ, ਗਿੱਲਾ ਬਾਈ ਪੂਰਾ ਖੇਤ, ਦੇਖ ਲਓ। ਪਰਵਾਹ ਨਹੀਂ ਮੰਨਦਾ ਬਾਈ ਝੋਟਾ ਫੇਰ ਵੀ, ਦੇਖ ਲਓ। ਲਓ ਬਾਈ, ਹੁਣ ਆਪਾਂ ਦੂਜੇ ਮੀਡੀਅਮ ਚੈੱਕ ਕਰਦੇ ਆ। ਆਪਾਂ ਸਵਰਾਜ ਦੂਜੇ ਮੀਡੀਅਮ 'ਚ ਹੀ ਚਲਾਇਆ ਸੀ, ਬਾਕੀ ਕਰਦੇ ਆ ਬਾਈ ਹੁਣ ਚੈੱਕ। ਆ ਦੇ ਮੀਡੀਅਮ ਗੇਅਰ ਇਧਰੋਂ ਦੂਜਾ ਲਾਤਾ, ਉਹਦੇ ਦੂਜਾ ਮੀਡੀਅਮ ਲਾਤਾ। ਦੋ ਹਜ਼ਾਰ ਆਰਪੀਐਮ ਤੇ ਉਹ ਕੀਤਾ ਸੀ ਚੈੱਕ ਆਪਾਂ। ਲਓ, ਦੋ ਹਜ਼ਾਰ ਆਰਪੀਐਮ ਕਰ ਲਏ ਬਾਈ, ਕਰੋ ਚੈੱਕ ਬਾਈ, ਦੋ ਹਜ਼ਾਰ ਆਰਪੀਐਮ ਤੇ ਆ।
ਹਲਾਂ ਦੀ ਵੀ ਦੇਖ ਲਓ ਬਾਈ, ਪੂਰੀ ਮੰਜੀ ਲਾਈ ਹੋਈ ਆ। ਐ ਨਹੀਂ ਵੀ ਆਪਾਂ ਹਲ ਇਹਦੇ ਨਾਲ ਘੱਟ ਲਾ ਰਹੇ ਆ, ਦੋਨਾਂ ਨਾਲ ਇੱਕੋ ਜਿਹੇ ਲਾਏ ਸੀ ਆਪਾਂ ਪੂਰੇ। ਕਰੋ ਚੈੱਕ।
ਦੂਜੇ ਮੀਡੀਅਮ 'ਚ ਆਇਆ ਬਾਈ, ਆਹ ਚੱਕਰ ਨਹੀਂ ਤੋੜਦਾ ਹੈਗਾ। ਪਹਿਲੇ ਹਾਈ 'ਚ ਥੋੜਾ ਜਿਹਾ ਤੋੜਦਾ ਵਾ, ਅੱਜ ਦੂਜੇ ਤਾਂ ਜਮਾਂ ਨਹੀਂ ਤੋੜਦਾ ਹੈਗਾ। ਦੇਖ ਲਓ, ਉੱਥੇ ਹੀ ਟਿਕੀ ਹੋਈ ਆ ਸੂਈ।
ਦੇਖ ਲਓ ਪੀਲੀ ਮਿੱਟੀ ਕੱਢੀ ਪਈ ਆ ਬਾਈ, ਇੰਨੇ ਡੂੰਘੇ ਆਪਾਂ ਲਾਉਣੇ ਹਲ, ਪੀਲੀ ਮਿੱਟੀ ਕੱਢਤੀ ਦੇਖ ਲਓ। ਕਰੋ ਜੀ ਇੱਕ ਬਾਈ ਪਰਫਾਰਮੈਂਸ ਛੱਤੀ ਦੀ ਫਿਰ ਦੱਸਿਓ ਫਿਰ ਕਮੈਂਟਾਂ ਦੇ ਵਿੱਚ ਕਿਵੇਂ ਆ ਪਰਫਾਰਮੈਂਸ। ਹੁਣ ਅਠਾਰਾਂ ਸੌ ਚੱਕਰ ਤੇ ਕਰਤਾ ਬਾਈ, ਅਠਾਰਾਂ ਸੌ ਚੱਕਰ ਤੇ ਵੀ ਦੇਖੋ ਕਿਵੇਂ ਆ। ਦੱਸਿਓ ਫਿਰ ਕਿਹਦਾ ਤੋਰਾ ਵਾਧਾ। ਦੇਖ ਲਓ ਕੱਢੀ ਪਈ ਆ ਨਾ ਪੀਲੀ ਮਿੱਟੀ। ਆਏ ਨਹੀਂ ਹੈਗਾ ਬਾਈ ਹਲ ਜੇ ਉੱਤੇ ਲਈ ਫਿਰਦੇ ਆ ਆਪਾਂ ਤਾਂ ਪੂਰਾ ਡੂੰਘੇ ਠੋਕ ਕੇ ਮੰਜੀ ਠੋਕ ਕੇ ਵਾਹੁੰਦੇ ਆ ਪੂਰੇ। ਕਰੋ ਬਾਈ ਚੈੱਕ, ਪਹਿਲੇ ਹਾਈ 'ਚ ਸਤਾਰਾਂ ਸੌ ਚੱਕਰ ਤੇ ਚੱਲਦਾ ਵਾ। ਦੇਖੋ ਇਹਦੇ ਲੈਫਟਾਂ ਵੀ ਬਾਈ ਪੂਰੇ ਦੇਖੋ, ਪੂਰੇ ਡੂੰਘੇ ਬਾਈ ਲਾਏ ਹੋਏ ਹਲ ਦੇਖ ਲਓ। ਆ ਨੱਚਦਾ ਫਿਰਦਾ ਨੱਚਦਾ ਦੇਖ ਲਓ, ਵੀ ਪਰਵਾਹ ਨਹੀਂ ਮੰਨਦਾ ਯਾਰ, ਟਰੈਕਟਰ ਤਕੜਾ ਬਹੁਤ ਆ, ਬਹੁਤ ਜ਼ੋਰ ਲਾਉਂਦਾ ਯਾਰ। ਹੁਣ ਬਾਈ ਤੁਸੀਂ ਦੱਸਿਓ ਕਮੈਂਟਾਂ 'ਚ ਵੀ ਤੁਹਾਨੂੰ ਸਵਰਾਜ ਦਾ ਕਿਵੇਂ ਲੱਗਿਆ ਤੋਰਾ ਤੇ ਇਹਦਾ ਕਿਵੇਂ ਲੱਗਿਆ ਹਾਲੈਂਡ ਦਾ। ਤੇ ਆਪਾਂ ਪਹਿਲਾਂ ਉਦੋਂ ਇੱਕ ਵਾਰ ਵਾਹਦੇ ਸੀਗੇ, ਆ ਹੁਣ ਸਾਰੇ ਖੇਤ ਤਿਆਰ ਕਰ ਦੇਣੇ ਆ, ਉਹ ਸਾਰੇ ਪਰੇ ਖੇਤ ਵੀ ਵਾਹ ਦੇਣੇ ਆ, ਪਰੇ ਉੱਧਰ ਵਾਹਦੇ ਉਹ ਸਾਰੇ ਆ। ਫੇਰ ਤਾਂ ਉਦੋਂ ਬਾਅਦ ਕੱਦੂ ਨੂੰ ਲੱਗ ਜਾਣਾ ਵਾ, ਫੇਰ ਨਹੀਂ ਟਾਈਮ ਲੱਗਣਾ, ਤਾਂ ਕਰਕੇ ਅੱਜ ਖਿੱਚ ਦੇਣਾ ਕੰਮ ਸਾਰਾ ਬਾਈ। ਬਾਈ ਤੇਰਾਂ ਵਾਲਾਂ ਦਾ ਇੱਕ ਗੱਲ ਆ, ਨਵੇੜਾ ਬਹੁਤ ਜ਼ਿਆਦੇ ਆ ਯਾਰ।
ਕਰੋ ਬਾਈ ਚੈੱਕ ਹੁਣ ਇੱਧਰ ਪਚਵੰਜਾ ਦਾ ਜ਼ੋਰ Cultivator ਤੇਰਾਂ ਤੇ। ਦੱਸੋ ਬਾਈ ਫਿਰ ਤੁਹਾਨੂੰ ਕਿਹਦਾ ਤੋਰਾ ਜ਼ਿਆਦਾ ਲੱਗ ਰਿਹਾ ਵਾ? ਵੀ ਇਹਦਾ ਫੋਰ ਵੀਲ ਕਰਕੇ ਥੋੜ੍ਹਾ ਜਿਹਾ ਫਰਕ ਆ ਵੀ ਮੋੜਾਂ ਮੂੜਾਂ ਤੋਂ ਵਧੀਆ, ਯਾਨੀ ਕਿ ਸੌਖਾ ਮੁੜ ਜਾਂਦਾ, ਇਹਦੇ ਕੋਈ ਸਲਿੱਪ ਨਹੀਂ। ਥੋੜ੍ਹਾ ਜਿਹਾ ਮੋੜ ਤੋਂ ਔਖਾ ਮੁੜਦਾ ਵਾ ਟੂ ਵੀਲ ਕਰਕੇ। ਦੇਖ ਲਓ ਆਵਾਜ਼, ਦੇਖ ਲਓ ਆਵਾਜ਼ ਬਾਹਲੀ ਵਧੀਆ ਬਾਈ ਸਵਰਾਜ ਦੀ। ਆਵਾਜ਼ ਤਾਂ ਵੀ ਪਾੜ ਜੂ ਪਾੜ ਜੂ ਕਰਦਾ ਵਾ, ਦੇਖ ਲਓ। ਆਵਾਜ਼ ਦੀ ਫੈਨ ਆ ਬਾਈ ਦੁਨੀਆ ਦਾ ਇਹਦੀ ਪਚਵੰਜਾ ਦੀ ਆਵਾਜ਼ ਬਾਹਲੀ ਵਧੀਆ ਵਾ। ਬਾਕੀ ਇੱਧਰ ਵਿਊ ਚੈੱਕ ਕਰੋ ਬਾਈ ਆਪਣੇ ਸ਼ਾਮ ਦਾ। ਮੋੜ ਮੂੜ ਤੋਂ ਦੇਖ ਲਓ ਸੌਖਾ ਹੀ ਮੁੜ ਜਾਂਦਾ ਵਾ।
ਹੈਗੀ ਆ ਦੇਖ ਲਓ ਕੋਈ ਪਰਵਾਹ Tractor ਨੂੰ, ਪੂਰਾ ਮਿੱਟੀ ਘੱਟਾ ਠਾਲਿਆ ਪਿਆ ਦੇਖ ਲਓ। ਕਹਿੰਦੇ ਨਹੀਂ ਹੁੰਦੇ ਪੂਰੀ ਗਰਦ ਠਾਲੀ ਆ। ਬਾਕੀ ਬਾਈ ਕਮੈਂਟਾਂ 'ਚ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਆ, ਆਪਾਂ ਉੱਦਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਆਹ ਖੇਤ ਬਾਈ ਵਾਹੀ ਕਰਕੇ ਇਹ ਤੋਂ ਬਾਅਦ ਫਿਰ ਤੁਹਾਨੂੰ ਪਰਲੇ ਖੇਤ 'ਚ ਫਿਰ ਛੱਤੀ ਤੀਹ ਦਾ ਜ਼ੋਰ ਦਿਖਾਉਂਦੇ ਆ। ਦੇਖ ਲਓ ਬਾਈ ਫਿਰਦਾ ਨਾ ਦਾਣੇ ਗਿਣਦਾ, ਹੈ ਨਹੀਂ ਪਰਵਾਹ ਬਾਈ ਕੋਈ ਝੋਟੇ ਨੂੰ। ਇਹਦਾ ਬਾਈ ਸਵਰਾਜ ਦਾ ਯਾਨੀ ਕਿ ਤੇਲ ਖਰਚਾ ਠੀਕ ਆ ਵੀ ਹੋਲੈਂਡ ਨਾਲੋਂ, ਹੋਲੈਂਡ ਥੋੜ੍ਹਾ ਤੇਲ ਜ਼ਿਆਦਾ ਹੀ ਖਾਂਦਾ ਵਾ ਇਹਦੇ ਨਾਲੋਂ। ਇਹਦਾ ਤੇਲ ਖਰਚਾ ਜਾਇਜ਼ ਆ, ਜਿਵੇਂ ਆਪਾਂ ਤਾਂ ਹੀ ਵੀਡੀਓ ਬਣਾਈ ਆ ਵੀ ਜਿਵੇਂ ਕਿਸੇ ਆਪਣੇ ਕਿਸਾਨ ਭਰਾ ਨੇ Tractor ਲੈਣਾ ਹੁੰਦਾ ਵਾ ਨਵਾਂ, ਵੀ ਚਲੋ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਕੀ ਪਰਫੋਰਮੈਂਸ ਆ ਹਲਾਂ 'ਤੇ ਸਵਰਾਜ ਦੀ ਵੀ, ਛੱਤੀ ਤੀਹ ਦੀ ਵੀ, ਵੀ ਕੀ ਤੋਰਾ ਵਾ। ਤੇਲ ਤੂਲ ਖਰਚਾ ਵੀ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਿਆ ਵਾ। ਕਰੋ ਚੈੱਕ ਬਾਈ ਹੁਣ ਇੱਧਰ ਛੱਤੀ ਤੀਹ ਦਾ ਜ਼ੋਰ, ਛੱਤੀ ਤੀਹ ਮਗਰ ਯਾਨੀ ਕਿ ਹਲ ਬਾਈ ਬਾਹਲੇ ਜੱਚਦੇ ਆ। ਹੋਰ ਕੀ ਇਹਦੇ ਨਾਲ ਦਾ ਹੀ ਰੰਗ ਕਰਾਇਆ ਨਾ ਆਪਾਂ ਨੀਲਾ। ਛੱਤੀ ਤੀਹ ਦਾ ਬਾਈ ਬਾਈ ਤੋਰਾ ਤਾਂ ਵਧੀਆ ਵਾ ਯਾਨੀ ਕਿ ਹਲਾਂ 'ਤੇ, ਨਾਲੇ ਟੂ ਵੀਲ ਦੇ ਹਿਸਾਬ ਨਾਲ ਯਾਨੀ ਕਿ ਵਧੀਆ ਤੋਰਾ ਵਾ। ਬਸ ਇਹਦਾ ਆਈਂ ਆ ਵੀ ਹੈ ਨਾ ਤੇਲ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਆ ਉਹਦੇ ਨਾਲੋਂ, ਸਵਰਾਜ ਨਾਲੋਂ। ਉੱਦਾਂ ਬਾਕੀ ਸਾਰੇ ਪਾਸਿਓਂ ਵਧੀਆ ਵਾ, ਜ਼ੋਰ ਜ਼ੋਰ ਤਾਂ ਬਥੇਰਾ ਮਾਰਦਾ ਵਾ। ਬਾਕੀ ਹੋ ਸਕਦਾ ਬਾਈ ਸਾਡਾ ਮਨ ਜਿਹਾ ਤਾਂ ਬਣਦਾ ਵੀ ਕੇਮ ਇਹਦੀ ਬਦਲਾ ਦਈਏ, ਫਿਰ ਯਾਨੀ ਕਿ ਤੋਰਾ ਉਹਦੇ ਬਰਾਬਰ ਹੋ ਜੂ ਇਹਦਾ ਅਤੇ ਬਾਕੀ ਤੇਲ ਖਰਚਾ ਵੀ ਘੱਟ ਜੂਗਾ। ਬਾਕੀ ਤੁਸੀਂ ਵੀ ਦੱਸਿਓ ਬਾਈ ਕਮੈਂਟਾਂ 'ਚ ਵੀ ਤੁਸੀਂ ਤੁਹਾਡੇ ਕੋਲ ਜਿੰਨਾ ਭਰਾਵਾਂ ਕੋਲੇ ਆਪਣੇ ਛੱਤੀ ਤੀਹ ਆ, ਵੀ ਕੇਮ ਬਦਲਾਏ 'ਤੇ ਫਰਕ ਪੈਂਦਾ ਬਾਈ, ਵੀ ਤੇਲ ਖਰਚਾ ਘੱਟਦਾ ਕਿ ਨਹੀਂ, ਵੀ ਜ਼ੋਰ ਜ਼ੂਰ ਦਾ ਪੈਂਦਾ ਫਰਕ। ਆਪਣੇ ਚਾਚੇ ਦੇ ਮੁੰਡੇ ਨੇ ਬਾਈ ਬਦਲਾਈ ਸੀ ਛਪੰਜਾ ਵੀਹ ਦੀ, ਉਹ ਆਪਣੇ ਦੱਸਦਾ ਸੀਗਾ ਵੀ ਬਹੁਤ ਫਰਕ ਪੈਂਦਾ, ਵੀ ਤੇਲ ਖਰਚਾ ਵੀ ਘੱਟਦਾ ਵਾ ਅਤੇ ਬਾਕੀ ਵੀ ਹੋਰ ਵੀ ਤੋਰਾ ਤੂਰਾ ਬਹੁਤ ਵੱਧ ਜਾਂਦਾ ਵਾ Tractor ਦਾ, ਅੰਡਰ ਲੋਡ ਚੱਲਣ ਲੱਗ ਜਾਂਦਾ ਵਾ, ਜਿਵੇਂ ਹੁਣ ਲੋਡ 'ਤੇ ਚੱਲਦਾ ਵਾ। ਬਾਕੀ ਚੈੱਕ ਕਰੋ ਬਾਈ ਵੀਡੀਓ, ਡਰੋਨ ਸ਼ੂਟ ਵਾਂਗੂ ਹੀ ਬਣਾਈ ਆ ਨਾ। ਅਤੇ ਆਪਣੇ ਇੱਧਰ ਆਪਣੇ ਆੜੀ ਦਾ ਦੋਸਤ ਦਾ ਹੀ ਘਰ ਸੀਗਾ, ਉਹਨੂੰ ਮੈਂ ਕਿਹਾ ਕੋਠੇ ਤੋਂ ਆਪਣੇ ਘਰ ਤੋਂ ਉੱਤੋਂ ਬਣਾ ਦੇ ਵੀਡੀਓ।
ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਤੁਹਾਨੂੰ ਕਿਹੜਾ ਟਰੈਕਟਰ ਵਧੀਆ ਲੱਗਦਾ ਵਾ ਤੇ ਕੀ ਪਰਫੋਰਮੈਂਸ ਤੁਹਾਨੂੰ ਕਿਵੇਂ ਲੱਗੀ ਦੋਨਾਂ ਦੀ। ਦੇਖ ਲਓ, ਆਉਂਦਾ ਛੱਤੀ ਤੀਹ ਵੀ ਬਾਈ ਨੱਚਦਾ, ਐ ਨਹੀਂ ਪਰਵਾਹ ਇਹਨੂੰ ਵੀ ਕੋਈ ਝੋਟੇ ਨੂੰ। ਬਾਕੀ ਵੀਡੀਓ ਦੇਖੋ ਤੁਸੀਂ, ਵਿਊ ਕਿੰਨਾ ਵਧੀਆ ਆ ਰਿਹਾ ਖੇਤਾਂ ਦਾ ਬਾਈ। ਬਾਕੀ ਬਾਈ ਮਿਲਦੇ ਆ ਤੁਹਾਨੂੰ ਜਲਦੀ ਨਵੀਂ ਵੀਡੀਓ 'ਚ। ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ, Grewal farm Jodhan, Instagram, Facebook, YouTube ਤੇ। ਜਦ ਤੱਕ ਬਾਈ ਟੇਕ ਕੇਅਰ ਸਾਰਿਆਂ ਨੂੰ, ਧੰਨਵਾਦ ਬਾਈ ਸਾਰਿਆਂ।